ਪੈੜੀ ਕਰਤੂਤ ਕਰਦੇ ਤੇ ਆਏ ਸਾਲ ਪਟਾਕੇ ਵੱਜਦੇ ਨੇ ਆਏ ਸਾਲ ਪਟਾਕੇ ਪਰ ਜੇ ਕਿਤੇ 라ਵਣ ਦੇ ਗੁਣ ਵੇਖੋ ਨਾ ਗੁਣ ਗੁਰਸਿੱਖ ਪਿਆਰਿਓ ਕੋਈ ਲੰਬੜਾ ਹੀ ਨਹੀਂ ਤੁਹਾਨੂੰ ਮਿਸਾਲ ਦੇਣ ਵਾਸਤੇ ਪੰਜ ਗੁਣ ਲਿਖੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ 라ਵਣ ਨੂੰ ਵੇਖਣਾ ਹੈ ਨਾ ਤੁਸੀਂ 라ਵਣ ਕੌਣ ਸੀ ਤਾਂ ਕੇਵਲ ਤੇ ਕੇਵਲ ਦਸਮ ਗ੍ਰੰਥ ਪੜੋ ਤੁਹਾਨੂੰ ਪਤਾ ਲੱਗੇ 라ਵਣ ਕੌਣ ਸੀ ਇਹ 라वण ਨੂੰ ਵੇਖਣੇ શ્રીราม ਮਾਨਸ ਚరిత్ర ਪੜੋ ਤੁਲਸੀ ਜੀ ਦਾ ਪਤਾ ਲੱਗੇ 라वण ਕੌਣ ਸੀ ਇਹ ਡਰਾਮੇ ਕਰਨ ਲੈਣ ਤਾਂ ਸਖਾਲਾ ਹੀ ਕੰਮ ਹੈ ਡਰਾਮਾ ਤਾਂ ਜੀਦਾ ਮਰਜ਼ੀ ਖੇਡ ਲੋ ਤੇ ਗੁਰਸ਼ਿਕ ਪਿਆਰਿਓ ਪੰਜ ਗੁਣ ਅੱਜ ਤੱਕ ਕਿਸੇ ਬੰਦੇ ਨੂੰ ਪ੍ਰਮਾਤਮਾ ਨੇ ਨਹੀਂ ਦਿੱਤੇ ਘਟੇ ਤੇ ਸ਼ੈਦ ਗਾਹਾਂ ਵੀ ਕਿਸੇ ਨੂੰ ਨਾ ਦਵੇ ਕਿਹੜੇ ਪੰਜ ਗੁਣ ਅਤਿ ਸੁੰਦਰ ਜੀਤੋਂ ਵੱਧ ਦੁਨੀਆ ਵਿੱਚ ਕੋਈ ਸੁੰਦਰ ਨਾ ਹੋਵੇ ਉਹ 라वण ਆਇਆ ਦੁਨੀਆ ਸੁਣੋ ਉਹਦੀ ਸੁੰਦਰਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਤੋਂ ਕਿੰਨਾ ਕੁ ਸੁੰਦਰ ਸੀ 라ਵਣ ਦੇਖ ਪਰ ਤਾਪ ਤਪ ਤਪਣ ਕੋ ਮੰਦ ਹੋਤ ਉਹਦੇ ਸਰੂਪ ਉਹਦੇ ਮੁਖ ਦੀ ਲਾਲੀ ਵੇਖ ਕੇ ਨਾ ਸੂਰਜ ਦੀ ਧੁਪ ਵੀ ਫਿੱਕੀ ਪੈ ਜਾਂਦੀ ਸੀ ਅਤ ਸੁੰਦਰ ਜੀ ਤੋਂ ਵੱਧ ਕੋਈ ਸੁੰਦਰ ਨਾ ਹੋਵੇ ਦੇਖ ਪਰਤਾਪ ਤਪ ਤਪਨ ਕੋ ਮੰਦ ਹੋਤ ਤਰਨ ਹਰਨ ਤੇਜਕੀਨ ਚੀਨ ਚੀਨੇ ਜਿਨੇ ਸੂਰਜ ਦੀ ਸ਼ਕਤੀ ਸੂਰਜ ਦਾ ਤਪਸ਼ ਵੀ ਸਦ ਸੰਗਤ ਧੁੰਦਲਾ ਕਰ ਦਿੰਦਾ ਫਿੱਕਾ 파 ਦਿੰਦਾ ਅਤ ਸੁੰਦਰ ਨੰਬਰ 2 ਕੁਲੀਨ ਕੁਲੀਨ ਦਾ ਅਰਥ ਕੁਲ ਜਮਾਂ ਆਨ ਉੱਚੀ ਕੁਲ ਦੇ ਵਿੱਚ ਜਨਮ ਹੋਣਾ ਗੁਣ ਉੱਚੀ ਹੋਣੀ ਬ੍ਰਾਹਮਣਾਂ ਦੇ ਘਰ ਜਨਮ ਦੋ ਗੁਣ ਅਤ ਸੁੰਦਰ ਕੁਲੀ ਨੇ ਚਤਰ ਚਤਰ ਤੇ ਵਰਗਾ ਜੰਮਿਆ ਕੋਈ ਨਹੀਂ ਇਹਦੀ ਚਤਰਾਈ ਜੇ ਵੇਖਣੀ ਹੈ ਸ੍ਰੀ ਗੁਰੂ ਨਾਨਕ ਦੇਵ ਤੋਂ ਪੁੱਛੋ ਰਾਮ ਕਲੀ ਦਾ ਸ਼ਬਦ ਪੜੋ ਉੱਥੇ ਦੀ ਚਤਰਾਈ ਲਿਖੀ ਹੈ ਚਤਰਾਈ ਬਾਬਾ ਨਾਨਕ ਕਹਿੰਦਾ ਜਿਨ ਸੀਤਾ ਆਂਦੀ ਡੌਰੂ ਵਾਏ ਦੇਖੋ ਰਾਵਣ ਦੀ ਚਤਰਾਈ ਇਹ ਗੱਲ ਮੇਰੇ ਖਾਤਰ ਕਹ ਲੈਣੀ ਸਿਖਾ ਲਈ ਐ ਓਏ ਤੁਹਾਨੂੰ ਸੁਣਨੀ ਸਿਖਾ ਲਈ ਐ ਕਿ ਰਾਮਚੰਦਰ ਜੀ ਦੀ ਘਰ ਆਲੀ ਨੂੰ ਚੱਕ ਲਿਆ ਪਰ ਕਿਸੇ ਦੀ ਘਰ ਆਲੀ ਕੰਨੀ ਉਂਗਲੀ ਕਰਨੀ ਬੜੀ ਔਖੀ ਐ ਅੱਜ ਖੇ ਆਖੋ ਸਤਨਾਮ ਖੈ ਸੈਨ ਨੂੰ ਭੋਗ ਦੇ ਸ਼ਲੋਕ ਪੜ੍ਹਾ ਦਿੰਦਾ ਇਕੱਲਾ ਮਾੜੀ ਜੀ ਗੱਲ ਕਿਸੇ ਦੀ ਬੀਬੀ ਇਸਤਰੀ ਵੱਲ ਕਰਦੀ ਐ 14 ਕਲਾ ਵਿਸ਼ਨੂੰ ਦੇ ਅਵਤਾਰ ਤ੍ਰੇਤੇ ਯੁਗ ਦੇ ਅਵਤਾਰ ਮਰਜਾਦਾ ਪ੍ਰਸ਼ੋਤਮ ਉਹਨਾਂ ਦੀ ਘਰ ਵਾਲੀ ਨੂੰ ਚੁੱਕ ਕੇ ਲਿਆਉਣਾ ਕੋਈ ਸਖਾਲਾ ਕੰਮ ਨਹੀਂ ਸੀ ਬਰਚਿਤਰਾਹੀ ਐਸੀ ਫੌਜਾ ਨਹੀਂ ਲੈ ਕੇ ਗਿਆ ਡੌਰੂ ਵਜਾ ਕੇ ਹੀ ਚੱਕ ਲਿਆ ਜਿਨ ਸੀਤਾ ਆਂਦੀ ਡੌਰੂ ਵਾਹ ਮੰਗਤਾ ਬਣ ਕੇ ਹੀ ਡੌਰੂ ਵਜਾ ਕੇ ਹੀ ਚੱਕ ਲਿਆ ਕੈਸੀ ਚਿਤਰਾਹੀ ਵਰਤੀ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਚਾਰ ਵੇਦ ਛੇ ਸ਼ਾਸਤਰ ਰਾਵਣ ਦੇ ਜਬਾਨੀ ਆਦਸੀ ਇਹਨਾ ਮਹਾਨ ਪੰਡਤ ਸੀ ਮੁਖ ਗਿਆਨੀ ਜੋ ਕੁਛ ਕਹਣੇ ਉਹ ਜ਼ਬਾਨੀ yaad ਹੋਵੇ ਤੇ ਅੱਜ ਕੱਲ ਅੱਜ ਕੱਲ ਮੁਖ ਗਿਆਨੀ ਨਹੀਂ ਅੱਜ ਕੱਲ ਟੇਪ ਗਿਆਨੀ ਐ ਅੱਜ ਖਿਆ ਕੋ ਸਤਨਾਮ ਟੇਪ ਗਿਆਨੀ ਭਾਈ ਇੱਕ ਦੀ ਟੇਪ ਸੁਣ ਲਈ ਗਾਹ ਸਣਾਤੀ ਗਾਹ ਲਈ ਦੀ ਸੁਣ ਲਈ ਗਾਹ ਸਣਾਤੀ ਫੜਨਾ ਉਹ ਦੁੱਖ ਦੀ ਗੱਲ ਤਾਂ ਸਿੱਖ ਕੌਮ 'ਚ ਪੈ ਗਈ ਤੁਸੀਂ ਵੀ ਨਾਰਾਜ਼ ਨਾ ਹੋਇਓ ਜੇ ਤੁਹਾਨੂੰ ਹੋਣੇ ਤੇ ਟਾਈਮ ਹੋਵੇ ਕੱਲੇ ਕੱਲੇ ਨੂੰ ਪੁੱਛੇ ਨਾ ਖੜਾ ਕਰਕੇ ਬੀ ਜਪਜੀ ਸਾਹਿਬੇ ਆਦਾ ਹੈ ਜੀ 3% ਵੀ ਨਹੀਂ ਨਿਕਲਣਾ ਤੁਸੀਂ 5% ਵੀ ਨਹੀਂ ਨਿਕਲਣਾ ਤੁਸੀਂ ਵੀ ਜਰਦੀ ਸਾਹਿਬ ਘੰਟ ਹੈ ਜੀ ਕਿ ਨਹੀਂ ਉਹ ਚਲੋ ਤੁਹਾਡੀ ਗੱਲ ਹੁਣ ਛੱਡਦੇ ਹਾਂ ਹੁਣ ਸਾਡੀ ਗੱਲ ਲੈ ਲੋ ਮੇਰੇ ਵਰਗਾ 100 ਇਕੱਠਾ ਕਰ ਲੋ 95 ਦੇ ਫੇਰੇ ਆਦ ਨਹੀਂ ਅਜ ਖੇ ਆਖੋ ਸਤਨਾਮ ਤੁਹਾਡੀ ਤਾਂ ਗੱਲ ਗਈ ਅਸੀਂ ਵੀ ਰੁੜ ਗਏ ਪਿੱਛੇ ਅਸੀਂ ਸਾਡਾ ਲੈਣਾ ਵੀ ਰੁੜ ਗਏ ਹੁਣ ਬੜੀਆਂ ਬੜੀਆਂ ਕਥਾ ਕਹਾਣੀਆਂ ਯਾਦ ਹੈ ਬੜੀਆਂ ਬੜੀਆਂ ਸਟੋਰੀਆਂ ਯਾਦ ਹੈ بڑے بڑے ਇਤਿਹਾਸ ਯਾਦ ਹੈ ਪਰ ਗੁਰੂ ਕੀ ਬਾਣੀ ਸਾਡੇ ਯਾਦ ਨਹੀਂ ਗੁਰ ਸਿੱਖ ਪਿਆ ਬੱਚੇ ਬੱਚੀਆਂ ਨੂੰ ਕੀਰਤਨ ਸਿਖਾਇਆ ਕਰੋ ਬੀਬੀਓ ਬੜੀ ਚੰਗੀ ਗੱਲ ਹੈ ਪਰ ਕੀਰਤਨ ਇਹ ਮੂਰੇ ਪੋਥੀਆਂ ਰੱਖ ਕੇ ਨਾ ਸਿਖਾਓ ਜਿਹੜਾ ਸ਼ਬਦ ਬੱਚੇ ਨੂੰ ਕੀਰਤਨ ਕਰਾਉਣਾ ਪਹਿਲਾਂ ਉਹਦੇ ਕੰਠ ਕਰਾਓ ਬੱਚੇ ਦੇ ਤੁਸੀਂ ਪੋਥੀਆਂ ਰੱਖਦੇ ਨੇ ਮੂਰੇ ਵੇਖੋ ਨਾ ਬੜੇ ਬੜੇ ਪੋਥੇ ਪ੍ਰਕਾਸ਼ ਕਰ ਲੈਂਦੇ ਨੇ ਬਾਜੇ ਦੇ ਉੱਤੇ ਕੋ ਬਾਜਾ ਮੰਜੀ ਸਾਹਿਬ ਹੈ ਬਾਜਾ ਪੀੜੀਏ ਜਿੱਥੇ ਪੋਥੀ ਰੱਖਦੇ ਹੋ ਤੁਸੀਂ 3600 ਤੋਂ ਅਸੀਂ ਬਾਜਾ ਚੱਕੀ ਫਿਰਨਾ ਹੈ ਗੱਡੀਆਂ 'ਚ ਪਏ ਜੁੱਟੀਆਂ 'ਚ ਕੱਪੜੇ ਹੋਈ ਉਹਨਾਂ 'ਪਰ ਘੁਟਕੇ ਪ੍ਰਕਾਸ਼ਵਾਜੀਆਂ 'ਪਰ ਪੋਥੀਆਂ ਪ੍ਰਕਾਸ਼ ਨਹੀਂ ਨਹੀਂ ਜਿਹੜੀ ਬਾਣੀ ਪੜਨੀ ਉਹਨੂੰ ਯਾਦ ਕਰੋ ਇਹ ਰੱਖਣਾ ਤਾਂ ਹੇਠ ਰਮਾਲ ਰੱਖੋ ਜੁਦਾ ਪੋਥੀ ਦੇ ਹੇਠ ਪਰ ਹੁਣ ਤਾਂ ਕੀ ਕੰਮ ਚੱਲਦਾ ਹੈ ਪੋਥੀ ਪ੍ਰਕਾਸ਼ ਕਰ ਲਈ ਮਤਲਬ ਦਾ ਸ਼ਬਦ ਪੜ ਲਿਆ ਜਿਹੜੇ ਪੈਸੇ ਹੋਣਗੇ ਉਹ ਤਾਂ ਪਾ ਲੈ ਬੈਗ ਵਿੱਚ ਬਾਜਾ ਬੰਨ ਤਾਂ ਕੱਪੜੇ 'ਚ ਪੋਥੀ ਨੂੰ ਚਾਕੇ ਪਰੇ ਧਰ ਦਿੰਨੇ ਵੀ ਹੁਣ ਤੈਨੂੰ ਕੱਲ ਨੂੰ ਮਿਲेंगे ਅਜ ਖਿਆ ਕੋ ਸਤਨਾਮ ਨਾਉ ਨੂੰ ਰਮਾਲ ਲਾਉਣਾ ਨਾ ਨੂੰ ਉੱਚੀ ਜਗ੍ਹਾ ਰੱਖਣੀ ਉਹ ਗੱਲਾਂ ਕੀ ਕਰੀਏ ਤੁਹਾਡੇ ਨਾਲ ਗੁਰਸ਼ਿਕ ਪਿਆਰਿਓ ਗੁਰਦੁਆਰੇ ਚ ਕੀ ਹਾਲ ਹੈ ਬਾਣੀ ਦੇ ਗੁਟਕੇ ਮੰਜੀ ਸਾਹਿਬ ਦੇ ਹੇਠ ਮੰਜੀ ਸਾਹਿਬ ਦੇ ਹੇਠ ਬਾਣੀ ਦੇ ਗੁਟਕੇ ਸਾਇੰਸ ਪੜ ਗਏ ਨਾ ਤੁਸੀਂ ਸਿੱਖ ਕਹਿੰਦਾ ਕਿ ਬੜੇ ਬਾਬੇ ਨੂੰ ਮੰਜੀ ਸਾਹਿਬ ਛਾਈ ਦੇ ਛੋਟਾ ਤਾਂ ਏਡੇ ਸਾਰ ਲੂਗਾ ਜਿੱਥੇ ਕੋ ਸਤਨਾਮ ਲ ਕੋਈ ਸਿੱਖ ਕਿਧਰ ਨੂੰ ਤਰੇ ਫਿਰਦੇ ਓਏ ਗੁਟਕੇ ਵਿੱਚ ਬਾਣੀ ਛੋਟੀ ਐ ਆ ਬਾਬਾ ਤਾਂ ਸਾਡਾ ਗੁਰੂ ਨਹੀਂ ਕਿ ਖਾਸਾ بڑا ਹੈ ਇਹ ਆਕਾਰ ਗੁਰੂ ਨਹੀਂ ਹੈ ਬਾਣੀ ਗੁਰੂ ਸ਼ਬਦ ਗੁਰੂ ਹੈ ਇਹਦੇ ਵਿੱਚ ਇੱਕ ਇੱਕ ਅੱਖਰ ਜਿਹੜਾ ਬਾਣੀ ਦਾ ਉਹ ਸਾਡਾ ਗੁਰੂ ਹੈ ਗੁਰਸਿੱਖ ਪਿਆਰਿਆ ਤੇ ਉਹੀ ਸ਼ਬਦ ਉਹੀ ਅੱਖਰ ਗੁਟਕਿਆਂ ਵਿੱਚ ਨੇ ਘਰਾਂ ਵਿੱਚ ਵੀ ਤੁਹਾਨੂੰ ਅੱਗੇ ਬੇਨਤੀ ਕੀਤੀ ਸੀ ਜਿੱਥੇ ਗੁਟਕੇ ਰੱਖਦੇ ਹੋ ਹੋਰ ਚੀਜ਼ ਨਹੀਂ ਰੱਖਣੀ ਚਾਹੀਦੀ ਕੋਈ ਵੀ ਉੱਥੇ ਚਮਚੇ ਪਏ ਨੇ ਉੱਥੇ ਕਲੀਆਂ ਪਈਆਂ ਵਿੱਚੇ ਵਿਚਾਰੀ ਰਹਿਰਾਸ ਪਈ ਹੈ ਪੀਰੇ ਰਾਸ ਨੇ ਥੋੜੇ ਚਮਚਿਆਂ ਨਾਲ ਸੇਮੀਆਂ ਖਾਣੀਆਂ ਅਜ ਖੇ ਆ ਕੋ ਸਤਨਾ ਵੇਖੋ ਵਿੱਚ ਕੌਲੀਆਂ ਰੱਖੀਆਂ ਵੀ ਚੁਗਮਨੀ ਸਾਹਿਬ ਕੌਲੀਆਂ ਖੜਕਾਤ ਗੁਟਕੇ ਰੱਖਨੇ ਬਾਣੀ ਗੁਰੂ ਸਤਵੇਂ ਪਾਤਸ਼ਾਹ ਦਾ ਬਚਨ ਹੈ ਜੇ ਪੈ ਅਦਬ ਨਾ ਬਾਣੀ ਧਾਰਾ ਜਾਣੋ ਸੋਸ਼ਿਕ ਨਹੀਂ ਹੈ ਹਮਾਰਾ ਜਿਸ ਨੂੰ ਬਾਣੀ ਦਾ ਅਦਬ ਨਹੀਂ ਹੈ ਉਹ ਸਿੱਖੇ ਨਹੀਂ ਹੈ ਮਹਾਰਾਜ ਕਹਿੰਦੇ ਕਿਉਂਕਿ ਬਾਣੀ ਹੀ ਗੁਰੂ ਹੈ ਗੁਰੂ ਹੀ ਬਾਣੀ ਹੈ ਦੋਹਾਂ ਦਾ ਮਹਾਰਜ ਨੇ ਅਬ ਖੇਪ ਕੱਢ ਕੇ ਇੱਕ ਰੂ ਬਣਾ ਦਿੱਤਾ ਤੇ ਸਤ ਸੰਗਤ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਬਾਣੀ ਕੱਟ ਕਰਿਆ ਕਰੋ ਪ੍ਰੇਮਿਓ بڑے ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਬਾਣੀ ਕੰਠ ਪੈਸਾ ਗੰਠ ਜਿਹੜਾ ਪੈਸਾ ਤੁਹਾਡੇ ਜੇਬ ਵਿੱਚ ਹੈ ਜਿੱਥੇ ਮਰਜ਼ੀ ਵਰਤ ਲੋ ਜਿਹੜੀ ਬਾਣੀ ਤੁਹਾਡੇ ਕੰਠੇ ਬਸ ਵਿੱਚ ਬੈਠੇ ਹੀ ਪੜ ਲੋ ਅਜ ਖਿਆ ਕੋ ਸਤਨਾਮ ਕੇਤ ਵਿੱਚ ਨੱਕੇ ਚੜਦੇ ਪੜੋ ਬਾਣੀ ਕੰਠ ਕਰਿਆ ਕਰੋ ਇਹਦੇ ਚਾਰ ਵੇਦ ਛੇ ਸ਼ਾਸਤਰ ਜਬਾਨੀ ਆਦ ਸੀ ਚਾਰ ਗੁਣ ਤੇ ਪੰਜਵਾਂ ਗੁਣ ਧਨਵੰਤ ਕੌਣ ਜੰਮਿਆ ਹੈ ਰਾਵਣ ਵਰਗਾ ਅਮੀਰ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੇ ਕੁਐਸਚਨ ਰਾਈਜ਼ ਕੀਤਾ ਹੈ ਐ ਸੰਸਾਰ ਦੇ ਲੋਕੋ ਕੋਈ ਰਾਵਣ ਤੋਂ ਅਮੀਰ ਦੱਸੋ ਕੀ ਲਿਖਿਆ ਹੈ 라ਵਣ ਸੇ ਅਦਕਾਈ ਸੇ ਇਸ ਵਾਲੀਆ ਫਿਰਕਾ ਬਣਿਆ ਜਿੱਥੇ ਸੇ ਸ਼ਬਦ ਆ ਗਿਆ ਉਥੇ ਉਰਦੂ ਦੇ ਵਿੱਚ ਜਿਹਨੂੰ ਅਸੀਂ ਕਿਉਂ ਕਹਨੇ ਆ ਕਿਆ ਕਹਨੇ ਹੈ ਸਾਈਨ ਆਫ ਇਨਟੈਰੋਗੇਸ਼ਨ ਆ ਗਿਆ ਪਿੱਛੇ ਸਵਾਲੀਆ ਫਿਕਰਾ ਪੈਦਾ ਹੋ ਗਿਆ ਮਾਰਦ ਕਹਿੰਦੇ ਕੋਈ ਦੱਸੋ ਰਾਵਣ ਤੋਂ ਵੀ ਵੱਡਾ 1 ਲੱਖ ਪੁੱਤ 5 ਲੱਖ ਨਾਤੀ ਤੈ ਰਾਵਣ ਕਰ ਦਿਆ ਨਾ ਬਾਤੀ ਲੰਕਾ ਗੜ੍ਹ ਸਿਉਨੇ ਕਾ ਭਇਆ ਮੂਰਖ ਰਾਵਣ ਪੰਜ ਗੁਣ ਪਰ ਗੁਰੂ ਗ੍ਰੰਥ ਸਾਹਿਬ ਵਿੱਚ ਡਿਗਰੀ ਕੀ ਮਿਲੀ ਓਨੂੰ ਡਿਗਰੀ ਮਿਲੀਏ ਮੂਰਖ ਦੀ ਅਜ ਕਿ ਆਖੋ ਸਤਿ ਸ਼੍ਰੀ ਅਕਾਲ 1430 ਸਫੇ ਵਿੱਚ ਮੂਰਖ ਸ਼ਬਦ ਬਹੁਤ ਵਾਰ ਆਇਆ ਹੈ ਬਹੁਤ ਵਾਰ ਆਇਆ ਹੈ ਪਰ ਨੋਂ ਲੈ ਕੇ ਮੂਰਖ ਕੇਵਲ ਇੱਕ ਵਾਰ ਲਿਖਿਆ ਹੈ ਮਹਾਰਾਜ ਨੇ ਸਾਰੀ ਬਾਣੀ ਦੇ ਵਿੱਚ ਕਿਸੇ ਨੂੰ ਨੋਂ ਲੈ ਕੇ ਮੂਰਖ ਕਹਿਣਾ ਨਾ ਉਹ ਕੇਵਲ ਇੱਕ ਵਾਰ ਆਇਆ ਹੈ ਉਹ 라ਵਣ ਖਤਰ ਆਇਆ ਜਿਹੜਾ ਚਾਰ ਵੇਦ ਛੇ ਸ਼ਾਸਤਰਾਂ ਦਾ ਮੁੱਖ ਗਿਆਨੀ ਸੀ ਸਾਰੇ ਹਤੂ ਸੁੰਦਰ ਸੀ ਉਹਨੇ ਜਿੱਤੇ ਸਾਰੇ ਦੇਸ਼ ਜੀਤ ਫੇਰੇ ਸਭ ਦੇਸ਼ ਦਿਸਾਨ ਕੋ ਸੁਰਗਪੁਰੀ ਦਾ ਰਾਜਾ ਵੀ ਜਿੱਤ ਲਿਆ ਇੰਦਰ ਪਰ ਗੁਰਸਿੱਖ ਪਿਆਰੇ ਉਹ ਇਹ ਜਿੱਤ ਕੇ ਬਣਿਆ ਕੀ ਅੱਜ ਕੋਈ ਮੜੀ ਤੇ ਦੀਵਾ ਮਚਾਉਣ ਵਾਲਾ ਨਹੀਂ ਹੈ ਅੱਜ ਖੇ ਆਖੋ ਸਤ ਉਹਦੇ ਦਰਵਾਜੇ ਤੇ ਕੀ ਹੁੰਦਾ ਸੀ ਬਾਜਤ ਢੋਲ ਮਰਦੰਗ ਨਗਾਰੇ ਉਹਦੇ ਦਰਵਾਜੇ ਤੇ ਪਤਾ ਕੀ ਵੱਜਦੇ ਸੀ ਸਾਤੋਂ ਪੋਰ ਨੋਟ ਕਰਿਓ ਜਿਹਨੂੰ ਲੰਕਾ ਕਹਿੰਦੇ ਸੀ ਨਾ ਰਾਵਣ ਦਾ ਕਿਲਾ ਉਹਦੇ ਸੱਤ ਦਰਵਾਜੇ ਸੀ ਗੁਰਮੁਖ ਪਿਆਰੇ ਸੱਤ ਦਰਵਾਜੇ ਸੀ ਲੰਕਾ ਦੇ ਜਿੱਥੇ ਬੈਠ ਕੇ ਰਾਜ ਕਰਦਾ ਸੀ ਦੇਵਤੇ ਰਾਖਸ਼ ਲੋਕ ਤਿੰਨਾ ਲੋਕਾਂ ਦੇ ਰਾਜੇ ਇਹਦੇ ਸੱਤਾਂ ਦਰਵਾਜਿਆਂ ਤੇ ਨੰਗੇ ਪੈਰੀ ਆ ਕੇ ਖੜਦੇ ਸੀ ਨੰਗੇ ਪੈਰੀ ਤੇ ਹੱਥ ਵਿੱਚ ਭੇਟਾ ਲੈ ਲੈ ਕੇ ਅਰਦਾਸਾਂ ਕਰਦੇ ਸੀ ਬੇਨਤੀਆਂ ਕਰਦੇ ਸੀ ਏ ਰਾਵਣ ਮਹਾਰਾਜ ਸਾਨੂੰ ਆਗਿਆ ਦੇ ਅਸੀਂ ਅੰਦਰ ਆ ਕੇ ਤੇਰੇ ਚਰਨਾਂ ਵਿੱਚ ਭੇਟਾ ਰੱਖੀਏ ਸਾਤੋਂ ਪੋਰ ਨਾਗੇ ਪੈਰ ਛਾਡੇ ਰਹੇ ਨਿਆਰੋ ਨਿਆਰੋ ਆਪਣੇ ਜੋਹਾਰ ਕੋ ਪੁਚਾਵਤੇ ਆਪੋ ਆਪਣੀਆਂ ਨਮਸਕਾਰ ਤੇ ਕਿਹਨੂੰ ਅੰਦਰ ਆਉਣ ਦੀ ਆਗਿਆ ਮਿਲਦੀ ਸੀ ਜੀਨੂੰ ਤੁਸੀਂ ਲੰਕਾ ਕਹਿੰਦੇ ਹੋ ਨਾ ਹੁਣ ਰਾਵਣ ਦਾ ਕਿਲਾ ਇਹ ਐਮੀ ਨਹੀਂ ਸੀ ਜਾ ਕੇ ਦੇਖ ਹੁੰਦਾ ਪਹਿਲਾ ਅਰਜੀ ਦੇ ਕੇ 라ਵਣ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ ਕਿ ਮੈਂ ਲੰਕਾ ਵੇਖ ਸਕਦਾ ਹੈ ਕਿ ਨਹੀਂ ਜਾਂਹੀਂ ਕੋ ਬੁਲਾਵਤੋ ਸੋ ਆਪ ਤੋ ਸ਼ਸ਼ਮਾਨ ਜਿਹਨੂੰ ਹੁਕਮ ਕਰਦਾ ਸੀ ਅੰਦਰ ਆ ਜਾ ਉਹੀ ਅੰਦਰ ਆ ਕੇ ਦਰਸ਼ਨ ਕਰ ਸਕਦਾ ਸੀ ਦੇਖਦਾ ਸੀ ਤੇ ਜਿਹਨੂੰ ਹੁਕਮ ਵੀ ਕਰ ਦਿੰਦਾ ਸੀ ਨਾ ਉਹ ਚੌੜਾ ਹੋ ਕੇ ਥੋੜੋ ਤੁਰਦਾ ਸੀ ਉਹ ਵੀ ਕੰਬਦਾ ਕੰਬਦਾ ਹੀ ਤੁਰਦਾ ਸੀ ਵੀ ਪਤਾ ਨਹੀਂ ਇਹਨੇ ਕਿਆ ਕਰ ਦੇਣਾ ਅਜ ਖੇ ਕੋ ਸਤਨਾਮ ਜਾਈ ਕੋ ਬੁਲਾਵਤੋ ਸਵਾਬ ਤੋਂ ਸ਼ਸ਼ੰਸ਼ ਮਾਨ ਬਿਨਾ ਮੋਰੇ ਕਹੇ ਟਿਗ ਬੈਠਣੋਂ ਨਾ ਪਾਬਤੇ ਜਿਹੜਾ ਅੰਦਰ ਚਲਿਆ ਵੀ ਜਾਂਦਾ ਸੀ ਆਗੇ ਆਪੋ ਬਿਨਾ ਬੈਠ ਨਹੀਂ ਸੀ ਸਕਦਾ ਦੇਖੋ ਕੈਸੇ ਜੀਤ ਫੇਰੇ ਸਭ ਦੇਸ ਤਸਾਨ ਕੋ ਜਦ ਭਗਵਾਨ ਰਾਮ ਜੀ ਨਾਲ ਹੋਇਆ ਜੰਗ ਬਾਜਾਂ ਵਾਲੇ ਲਿਖਦੇ ਨੇ ਗੱਲਾਂ ਨਸ਼ਮ ਗ੍ਰੰਥ ਪੜੋ ਕਿਤੇ 라ਵਣ ਦਾ ਪਤਾ ਲੱਗੇ ਜਦ ਧੋਇਆ ਜੰਗ ਤੇ ਗੁਰਮੁਖ ਪਿਆਰਿਓ ਕੱਲਾ ਗਿਆ ਫਿਰ ਸੂਰਮਾ ਐਸਾ ਸੀ ਨਾ ਗੁਰਮਖੋ ਸੂਰਮਾ ਸਾਰੇ ਮਰ ਗਏ ਕੱਲਾ ਰਹਿ ਗਿਆ ਤਰ ਕੇ ਸ਼ਸਤਰ ਬਸਤਰ ਤੁਰਿਆ ਤੇ ਜਦੋਂ ਲੰਕਾ ਦੇ ਕਿਲੇ ਵਿੱਚੋਂ ਬਾਹਰ ਨਿਕਲਿਆ ਨਾ 라ਵਣ ਉਹਦੋਂ ਵੇਖਿਆ ਗਿਲਜਾ ਫਿਰ ਰਹੀਆਂ ਨੇ ਗਿੱਦੜ ਫਿਰ ਰਹੇ ਨੇ ਰਿਚ ਫਿਰ ਰਹੇ ਨੇ ਮਾਸ ਖਾਂਦੇ ਸੂਰਮਿਆਂ ਦਾ ਜਿਹੜੇ ਮਰ ਚੁੱਕੇ ਨੇ ਸ਼ਹੀਦ ਹੋ ਚੁੱਕੇ ਨੇ ਜੰਗ ਵਿੱਚ ਕੋ ਲੱਤ ਪਈ ਹੋਈ ਐ ਦੇਖੋ ਸ਼ੂਰਮਗਤੀ ਸ਼ੂਰਮਾ ਕਿੰਨਾ ਸੀ ਸਾਰਾ ਟੱਬਰ ਖਤਮ ਕੋਈ ਨਾ ਨਹੀਂ ਫਿਰ ਵੀ ਬਹਾਦਰੀ ਗੀਤਨ ਪੰਖਲ ਸਿਉ ਕਿਉ ਰਾਵਣ ਹਨੂਮਨ ਨਾਟਕ ਪੜੋ ਉਹਨਾਂ ਗਿਰਜਾ ਨੂੰ ਕਹਿੰਦਾ ਨਾ ਰਾਵਣ ਐ ਗਿਰਜੋ ਐ ਪੰਖਿਓ ਐ ਸ਼ੂਰਮਿਆਂ ਦਾ ਮਾਸ ਖਾਣ ਵਾਲਿਓ ਮੇਰੀ ਅਬੇ ਬੇਨਤੀ ਸੁਣ ਲਈਜੇ ਮੈਂ ਜੰਗ ਵਿੱਚ ਮਰਨ ਚੱਲੇ ਆਂ ਸ਼ੀਰ ਹੋਣ ਚੱਲੇ ਆਂ ਰਾਮ ਕੇ ਸੰਗ ਨ ਸੰਸ ਲਰੋ ਮੈਂ ਰਾਮ ਦੇ ਨਾਲ ਜੰਗ ਕਰਨ ਚੱਲੇ ਆਂ ਸੀਤਾ ਜੀ ਦੀ ਪ੍ਰਾਪਤੀ ਖਾਤਰ ਜੇ ਤਾਂ ਮੈਂ ਜਿੱਤ ਗਿਆ ਫਿਰ ਤਾਂ ਤੁਹਾਨੂੰ ਤਕਲੀਫੇ ਨਹੀਂ ਦੇਣੀ 마ਸ ਖਾਣ ਦੀ ਜੇ ਮੈਂ ਮਰ ਗਿਆ ਤਾਂ ਮੇਰਾ ਮਾਸ ਖਾਓ ਤੋੜ ਤੋੜ ਕੇ ਖਾਓ ਖਿੱਚ ਖਿੱਚ ਕੇ ਖਾਓ ਪਰ ਇੱਕ ਗੱਲ ਯਾਦ ਰੱਖਿਓ ਪੰਛੀਓ ਮੇਰੇ ਮਾਸ ਦੀ ਬੋਟੀ ਚੁੱਕ ਕੇ ਲੰਕਾ ਵਾਲਾ ਲਿਆਇਓ ਦੇਖੋ ਬਹਾਦਰੀ ਜੇ ਚੁੰਝ ਵਿੱਚ ਮਾਸ ਲਜਾਣਾ ਤਾਂ ਰਾਮ ਕੱਲੀ ਨੂੰ ਤੁਰਿਓ ਅਜ ਖੇ ਖੋ ਸਤਨਾਮ ਮੇਰੇ ਮਰੇ ਹੋਏ ਸਰੀਰ ਦੇ ਮਾਸ ਦੀ ਬੋਟੀ ਵੀ ਪਿੱਛੇ ਨਹੀਂ ਮੁੜਨੀ ਚਾਹੀਦੀ ਉਹ ਵੀ ਅੱਗੇ ਹੀ ਵਧਣੀ ਚਾਹੀਦੀ ਹੈ ਕੈਸੀ ਸ਼ੂਰਮਤਾ ਹੈ ਪਰ ਜਦ ਥੱਪੜ ਮਾਰ ਕੇ ਤੀ ਰਾਮ ਜੀ ਨੇ ਘੇਰ ਦਿੱਤਾ ਮਰਨ ਲੱਗਿਆ ਇਹ ਉਸ ਰਾਜੇ ਦੀ ਗੱਲ ਹੈ ਜੋ ਜੀਤ ਪੇਰੇ ਸਭ ਦੇਸ਼ ਦਿਸਾਨ ਕੋ ਬਾਜਿਤ ਢੋਲ ਮਰਦੰਗ ਨਗਾਰੇ 24 ਘੰਟੇ ਨਗਾਰੇ ਵੱਜਦੇ ਸੀ ਜਿੱਤਾਂ ਦੇ ਜੈ ਜੈਕਾਰ ਹੁੰਦੀ ਸੀ ਜਦ ਬੇਹੋਸ਼ ਹੋ ਕੇ ਡਿਗਿਆ ਨਾ ਫੇਰ ਉਸ ਲੰਕਾ ਵੱਲ ਵੇਖਿਆ ਜਿਹਨੂੰ ਪਰਮਿਸ਼ਨ ਲੈ ਕੇ ਅੰਦਰ ਵੇਖਣ ਜਾਂਦੇ ਸੀ ਜਿਹਨੂੰ ਵੇਖ ਕੇ ਕੰਬਦੇ ਸੀ ਲੋਕ ਉੱਥੇ ਵੀ ਬਚਨ ਕੀ ਕਹਿ ਨਾ ਕਰਦੇ ਟਵੇਂ ਚਾਹੀ ਗੜ ਕੋ ਨਿਸ਼ਾਂਸ ਕੋ ਨ ਦੇਖ ਸਕੇ ਕਿ ਉਹ ਮੇਰਾ ਕਿਲੇ ਜੀਨੂ ਕੋਈ ਮੇਰੀ ਆਗਿਆ ਤੋਂ ਬਿਨਾ ਦੇਖ ਨਹੀਂ ਸੀ ਸਕਦਾ ਸਾਰੇ ਰਾਜੇ ਮਹਾਰਾਜ ਇਕੱਠੇ ਹੋ ਕੇ ਦੇਵਤੇ ਸੱਤ ਦਰਵਾਜ਼ਿਆਂ ਤੇ ਬੇਨਤੀਆਂ ਕਰਦੇ ਸੀ ਸਾਨੂੰ ਅੰਦਰ ਆਉਣ ਦੀ ਆਗਿਆ ਦੇ ਪਰ ਅੱਜ ਕੀ ਵੇਖਦਾ ਪਤਾ ਅੰਤ ਸਮੇਂ ਹੀ ਲੱਗਦਾ ਹੈ ਚਰਣਾ ਵਿੱਚ ਬੇਨਤੀ ਹੈ ਕੱਲ ਵੀ ਮੈਂ ਬੇਨਤੀ ਕੀਤੀ ਸੀ ਵੱਡੇ ਮਹਾਪੁਰਸ਼ ਬਚਨ ਕਰਦੇ ਹੁੰਦੇ ਸੀ ਗੱਲਾਂ ਚਾਰ ਨੇ ਗੁਰਮੁਖ ਪਿਆਰਿਓ ਪੰਜਵੀਂ ਦੀ ਲੋੜ ਨਹੀਂ ਦੋ ਗੱਲਾਂ ਰੱਖੋ ਯਾਦ ਤੇ ਦੋ ਪੁੱਲ ਜੋ ਬਸ ਪਾਰ ਉਤਾਰੇ ਪੂਰਨ ਮਹਾਪੁਰਖਾਂ ਦੇ ਬਚਨ ਨੇ ਵੱਡੇ ਮਹਾਪੁਰਸ਼ਾਂ ਦੇ ਦੋ ਗੱਲਾਂ ਯਾਦ ਰੱਖੋ ਛੱਡ ਦੋ ਹੋਰ ਜੁਗਰਾਵੀਏ ਛੱਡ ਦੋ ਅਕਲਾਂ ਕਿਹੜੀਆਂ ਇੱਕ yaad ਰੱਖੋ ਰੱਬ ਨੂੰ ਇੱਕ yaad ਰੱਖੋ ਮੌਤ ਨੂੰ ਇਹ ਦੋ ਗੱਲਾਂ ਨੇ yaad ਰੱਖਣ ਵਾਲੇ ਇੱਕ ਰੱਬ ਨੂੰ yaad ਰੱਖੋ ਸਦਾ ਨਾਲ ਹੈ ਇੱਕ ਮੌਤ ਨੂੰ yaad ਰੱਖੋ ਇਥੋਂ ਜਾਣਾ ਤੇ ਸੁਣੋ ਇਹਦਾ ਫਾਇਦਾ ਕੀ ਹੋਵੇਗਾ ਉਹ ਬਾਬਾ ਨਾਨਕ ਤਨਹਾਸਰੀ ਵਿੱਚ ਲਿਖਿਆ ਤਾਂ ਫਾਇਦਾ ਨਿਕਟ ਬੁੱਝੇ ਸੋ ਬੁਰਾ ਕਿਉ ਕਰੇ ਜਿਹਨੂੰ ਯਾਦ ਹੈ ਰੱਬ ਮੇਰੇ ਨਾਲ ਹੈ ਮੌਤ ਮੇਰੇ ਨਾਲ ਹੈ ਉਹ ਜ਼ਿੰਦਗੀ ਚ ਬੁਰਾ ਕੰਮ ਕਰੇ ਨਹੀਂ ਸਕਦਾ ਅਜ ਕਿਹਾ ਕੋ ਸਾਹਿਬ ਸਤਿ ਸ਼੍ਰੀ ਅਕਾਲ ਨਿਕਟ ਬੁਝੇ ਜਿਹਨੇ ਰੱਬ ਨੂੰ ਨਾ ਸਮਝਿਆ ਹੋਇਆ ਹੈ ਮੌਤ ਨੂੰ ਨਾ ਸਮਝਿਆ ਹੋਇਆ ਹੈ ਕਿਉਂਕਿ ਦੋਵੇਂ ਸਚਾਈਆਂ ਨੇ ਨਾ ਰੱਬ ਵੀ ਸਚਾਈ ਹੈ ਮੌਤ ਵੀ ਸਚਾਈ ਹੈ ਮਰਨਾ ਸੱਚ ਜਿਉਣਾ ਝੂਠ ਫਲਕ ਦੁਆਰ ਸਚਾਈਆਂ ਵਿੱਚ ਹੈ ਰੱਬ ਉਹ ਸਚਾਈ ਹੈ ਜੋ ਸਦੀਵ ਅਤੇ ਆਪੇ ਵਿਆਪਕ ਹੈ ਮੌਤ ਉਹ ਸਚਾਈ ਹੈ ਜਿਹਨੇ ਆਉਣਾ ਹੈ ਅਜਖੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਇਹ ਦੋ ਗੱਲਾਂ ਯਾਦ ਰੱਖੋ ਇੱਕ ਵਾਹਿਗੁਰੂ ਸਦਾ ਨਾਲ ਹੈ ਤੇ ਹੋਰ ਤੁਹਾਨੂੰ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ ਉਹ ਆਪਣੇ ਆਪ ਨੂੰ ਸਿੱਖ ਨਾ ਸਮਝੇ ਜਿਹੜਾ ਕਵੇ ਮੇਰਾ ਗੁਰੂ ਗੁਰਦੁਆਰੇ ਰਹਿੰਦਾ ਹੈ ਉਹ ਆਪਣੇ ਆਪ ਨੂੰ ਬ੍ਰਾਹਮਣ ਨਾ ਸਮਝੇ ਜਿਹੜਾ ਕਵੇ ਰਾਮ ਮੰਦਰ ਵਿੱਚ ਰਹਿੰਦਾ ਹੈ ਉਹ ਮੁਸਲਮਾਨ ਨੂੰ ਮੁਸਲਮਾਨ ਬਣਦਾ ਹੱਕ ਨਹੀਂ ਜਿਹੜਾ ਕਹੇ ਖੁਦਾ ਮਸੀਤ ਵਿੱਚ ਰਹਿੰਦਾ ਹੈ ਉਹ ਈਸਾਈ ਸਾਈ ਨਹੀਂ ਜਿਹੜਾ ਕਹੇ ਈਸਾ ਕ੍ਰਾਈਸਟ ਜੀਸਸ ਕਿਸੇ ਗਿਰਜੇ ਵਿੱਚ ਬੈਠਾ ਹੈ ਸਿੱਖ ਇਹ ਸਮਝੇ ਮੈਂ ਕੱਲ ਵੀ ਤਾਂ ਬੇਨਤੀ ਕੀਤੀ ਸੀ ਕਈ ਗੁਰਦੁਆਰਿਆਂ ਦੇ ਮੂਹਰੇ ਬੋਰਡ ਲੱਗੇ ਹੁੰਦੇ ਨੇ ਕਹਿੰਦੇ ਜੀ ਨੰਗੇ ਸਿਰ ਇੱਥੇ ਨਾ ਆਓ ਇੱਕ ਹੋਰ ਬੋਰਡ ਲੱਗਿਆ ਹੁੰਦਾ ਸ਼ਰਾਬ ਪੀ ਕੇ ਗੁਰਦੁਆਰੇ ਨਾ ਆਓ ਇਹਦਾ ਮਤਲਬ ਹੋਇਆ ਵੀ ਬਾਹਰ ਪੀ ਲਿਆ ਕਰੋ ਜਿਖਿਆ ਕੋ ਸਤਨਮ ਛੁੱਟੀਓ ਦੇਤੀ ਦੇਖੋ ਛੁੱਟੀ ਦੇਤੀ ਵੀ ਗੁਰਦੁਆਰੇ ਨਹੀਂ ਸ਼ਰਾਬ ਪੀ ਕੇ ਆਉਣਾ ਘਰ ਪੀਲੇ ਕਰ ਹੋਟਲ ਚ ਪੀਲੇ ਕਰ ਕਾਰ ਚ ਬੈਠ ਕੇ ਪੀਲੇ ਕਰ ਵਿੰਕਟ ਹਾਲ ਚ ਜਿੰਨੀ ਮਰਜੀ ਪੀ ਲਿਆ ਕਰ ਓ ਸ਼ਰਾਬ ਪੀਣੀ ਅਲਾਉਡ ਕਿੱਥੇ ਸਿੱਖ ਨੂੰ ਕੱਲੀ ਗੁਰਦੁਆਰੇ ਹੀ ਪਵੰਦੀ ਹੈ ਤੇ ਨੰਗੇ ਸਿਰ ਅਖੇ ਗੁਰਦੁਆਰੇ ਨਹੀਂ ਆਉਣਾ ਓਏ ਨੰਗਾ ਸਿਰ ਤਾਂ ਕਦੇ ਵੀ ਸਿੱਖ ਨੂੰ ਰੱਖਣ ਦਾ ਹੁਕਮ ਨਹੀਂ ਹੈਗਾ ਇਹ ਤਾਂ ਅਸੀਂ ਛੁੱਟੀਆਂ ਦੇਤੀਆਂ ਇੱਥੇ ਆ ਕੇ ਟਕ ਲਿਆ ਕਰੋ ਤੇ ਬਾਹਰ ਤਾਰ ਦਿਆ ਕਰੋ ਅਜ ਖੇੜਾ ਖੁਸ਼ ਨਹੀਂ ਗੁਰਸਿੱਖ ਪਹਿਰਿਓ ਸਿੱਖ ਕੌਣ ਹੈ ਜਿਹੜਾ ਸਮਝੇ ਮੇਰਾ ਗੁਰੂ ਗੁਰਦੁਆਰੇ ਭੁੱਲ ਜੇ ਹੋ ਜੇ ਉਹ ਕਦੇ ਵੀ ਨਾ ਮੰਨਿਓ ਮੈਂ ਸਿੱਖ ਹੈ ਸਿੱਖ ਕੌਣ ਹੁੰਦਾ ਹੈ ਸਿੱਖ ਉਹ ਹੈ ਜਿਹੜਾ ਸੋਚੇ ਗੁਰ ਮੇਰੇ ਸੰਗ ਸਦਾ ਹੈ ਨਾ ਜਿਹੜਾ ਬਸ ਵਿੱਚ ਬੈਠਾ ਵੀ ਕਵੇ ਗੁਰੂ ਨਾਨਕ ਮੇਰੇ ਨਾਲ ਹੈ ਜੋਬ ਤੇ ਖੜਾ ਕੰਮ ਕਰਦਾ ਵੀ ਕਵੇ ਦਸਵੇਂ ਪਾਸ਼ਾ ਬਾਪ ਮੇਰੇ ਨਾਲ ਹੈ ਖੇਤਾਂ ਵਿੱਚ ਨੱਕੇ ਛੜਦਾ ਵੀ ਕਵੇ ਗੁਰੂ ਮੇਰੇ ਨਾਲ ਹੈ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਤੇ ਗੁਰਸਿੱਖ ਪਿਆਰੋ ਦੋ ਚੀਜ਼ਾਂ ਯਾਦ ਰੱਖੋ ਬੁਰੀਾਈ ਤੋਂ ਬਚ ਜਾਓਗੇ ਜਦ ਗੁਰੂ ਸਾਹਮਣੇ ਮੌਤ ਸਾਹਮਣੇ ਤੇ ਕਦੋਂ ਝੂਠ ਬੋਲੋਗੇ ਕਦੋਂ ਕਿਸੇ ਨਾਲ ਵਿਕਾਰ ਕਰੋਗੇ ਜੇ ਦੋ ਚੀਜ਼ਾਂ ਭੁੱਲ ਗਏ ਰੱਬ ਨੂੰ ਤੇ ਮਰਨ ਨੂੰ ਵਿਕਾਰਾਂ ਦੇ ਦਰਵਾਜ਼ੇ ਖੁੱਲ ਜਾਣਗੇ ਔਗਣਾਂ ਦੇ ਦਰਵਾਜੇ ਖੁੱਲ ਜਾਣਗੇ ਔਗਣਾਂ ਦਾ ਸਮੁੰਦਰ ਫੁੱਟ ਪਵੇਗਾ ਤੇ ਦੋ ਗੱਲਾਂ ਰੱਖੋ ਯਾਦ ਤੇ ਦੋ ਗੱਲਾਂ ਜਾਓ ਭੁੱਲ ਰੱਬ ਤੇ ਮੌਤ ਨੂੰ ਰੱਖੋ ਯਾਦ ਆਪਣਾ ਗੁਣ ਤੇ ਪਰਾਏ ਦਾ ਔਗਣ ਇਹ ਕਦੇ ਯਾਦ ਨਾ ਰੱਖੋ ਜੋ ਤੁਹਾਡੇ ਵਿੱਚ ਗੁਣ ਹੈ ਭੁੱਲ ਜਾਓ ਜੋ ਪਰਾਏ ਦਾ ਔਗਣ ਵੇਖਦੇ ਹੋ ਉਉਂチ ਭੁੱਲ ਜਾਓ ਪਰ ਪਤਾ ਨਹੀਂ ਕੀ ਬਿਮਾਰੀ ਪੈ ਗਈ ਆਪਣੇ 2 ਢਾਈ ਗੋਣੇ ਉੱਤੇ ਛੰਡਦਾ ਫਿਰਦਾ ਤੇ ਖਾਂਦਾ ਫਿਰਦਾ ਮੈਂ ਹੈਗਾ ਤੇ پراਏ ਦੇ ਔਗਣ ਉਹ ਤਾਂ ਮੈਂ ਪਰसों ਵੀ ਤੁਹਾਨੂੰ ਕਿਹਾ ਸੀ ਵੀ ਜੇ ਮਾੜੀ ਦੀ ਗੱਲ ਇੱਥੇ ਕਿਸੇ ਦੀ ਪਤਾ ਲੱਗ ਜਾਵੇ ਤੁਹਾਨੂੰ ਨਾ ਜਦ ਤੱਕ 250 ਟੈਲੀਫੋਨ ਨਾ ਖੜਕਾ ਦوں ਚਾਹ ਚੰਗੀਓ ਨਹੀਂ ਲੱਗਣੀ ਜਦ ਤੱਕ ਉਹਦੀ ਐਡਵਰਟਾਈਜ਼ਮੈਂਟ ਨਾ ਇੱਥੇ ਖੜ ਕੇ ਕਹੋਂਗੇ ਜਿਨ੍ਹਾਂ ਸਿੱਖਾਂ ਨੇ ਦੇਖ ਕੇ ਇੰਡਿਟ ਕੀਤਾ ਸੁਣ ਕੇ ਇਹਨ ਸੁਣਿਆ ਕਰ ਜਿਨ੍ਹਾਂ ਸਿੱਖਾਂ ਨੇ ਆਪਾਂ ਫਿਰ ਇੱਥੇ ਆਉਂਦੇ ਹੀ ਕਹਨੂਏ ਜਿੰਨਾ ਸਿੱਖਾਂ ਦੀ ਇੱਥੇ ਗੱਲ ਹੈ ਉਹ ਆਈ ਜਾਣ ਅਜ ਖੇ ਆ ਕੋ ਸਤਨਾ ਜਦ ਤੱਕ ਕੰਮੇ ਨਹੀਂ ਕਰਨਾ ਤੇ ਰਾਤ ਵੰਨ ਕੇ ਰਾਤ ਰੁਆ ਕੇ ਰੁਕ ਰੁ ਕਰਨ ਦੇ ਦੇਖ ਕੇ ਅੰਡਿੱਠ ਕੀਤਾ ਸੁਣ ਕੇ ਅਣ ਸੁਣਿਆ ਕੀਤਾ ਆਪਣਾ ਗੁਣ ਦਾ ਯਾਦ ਰੱਖੋ ਟੈਂਪਰੇਚਰ ਵੱਜੂਗਾ ਹੋਂ ਦੇ ਦਾ ਬਦਿਆ ਪਿਆ 104 6 ਨਾ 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 ਹੁਣ ਤਾਂ ਥਰਮੋਮੀਟਰ ਚ ਨੰਬਰ ਹੀ ਨਹੀਂ ਰਹੇ ਪੜਾਖਾ ਹੀ ਪਊਗਾ ਅਜ ਖੇ ਆ ਕੋ ਸਤਨਾ ਹੁਣ ਤਾਂ ਇਹ ਨਾ ਬਣੇ ਗੁਰਸ਼ਿਕ ਪਿਆਰਿਓ ਮਨ ਲਗੇ ਨੂੰ ਪਤਾ ਲਗਿਆ ਸਿਰਦ ਤੈ ਤੀਰ ਮਾਰ ਮਾਰ ਕੇ ਜਿਹੜਾ ਜੀਤ ਪੈ ਰੇ ਸਭ ਦੇਸ਼ ਦਸਾਨ ਕੋ ਬਾਜ ਧੋਲ ਮਦਲੰਗ ਨਗਾੜੇ ਕਹਿੰਦਾ ਯਾਹੀ ਗੜ ਕੋ ਆਜ ਬਾੰਦ ਰੀਸ਼ ਲਪੇਟਤ ਹੈ ਸਵੇ ਦਿਨ ਇੱਕ ਸਿ ਨਾ ਰਹੇ ਜਿਸ ਗੜ ਨੂੰ ਦੇਖਣ ਵਾਸਤੇ ਮੇਰੀ ਪਰਮਿਸ਼ਨ ਲੈਣੀ ਪੈਣੀ ਸੀ ਬਾਦਸ਼ਾਹ ਤੌਸੇ ਵਜਾਉਂਦੇ ਸੀ ਮੇਰੀਆਂ ਸਿਫਤਾਂ ਕਰਦੇ ਸੀ ਅੱਜ ਉਸੇ ਗੜ ਨੂੰ ਉਸੇ ਲੰਕਾ ਨੂੰ ਬਾਂਦਰ ਅਗਲਾ ਰਹੇ ਨੇ ਅਜ ਖੇ ਆ ਖੁਸ਼ਾ ਜੀਤ ਪੈ ਰੇ ਸਭ ਦੇਸ ਦਿਸਾਨ ਕੋ ਬਾਜਤ ਢੋਲ ਮਰਦੰਗ ਨਗਾਰੇ ਗੰਜ ਤੇ ਗੂੜ ਗਜਨ ਕੇ ਸੁੰਦਰ ਗੁੰਜਿਤ ਗੂੜ ਗੁੰਜਿਤ ਕਈ ਗੁੰਜਾਰਾਂ ਪਾਈਆਂ ਹੋਈਆਂ ਗੂੜ ਕਈ ਬਹੁਤ ਘਨੇ ਅਣ ਗਿਣਤ ਗੁੰਜਿਤ ਗੂੜ ਗਜਾਨ ਗਾਜ ਆਨ ਜਿੱਥੇ ਹਾਥੀ ਬੱਲਣ ਵਾਲੇ ਤਵੇਲੇ ਸੀ ਗਜ ਕਈਏ ਹਾਥੀ ਆਨ ਕਈਏ ਘਰ ਗਾਜ ਆਨ ਗਜਾਨ ਉਹਨਾਂ ਬਾਦਸ਼ਾਹਾਂ ਦੇ ਹਾਥੀਆਂ ਦੇ ਤਵੇਲਿਆਂ ਵਿੱਚ ਜਿਹਨੂੰ ਫੀਲਖਾਨਾ ਕਹਿੰਦੇ ਰਾਜ ਭਾਸ਼ਾ ਵਿੱਚ ਫੀਲਖਾਨਾ ਫੀਲ ਹਾਥੀ ਨੂੰ ਕਹਿੰਦੇ ਨੇ ਵਰਤੇ ਨੇ ਕਬੀਰ ਸਾਹਿਬ ਨੇ ਫੀਲ ਰਬਾਬੀ ਬਲਦ ਖਾਵੇ ਕਉਹਾ ਤਾਲ ਵਜਾਵੇ ਫੀਲਖਾਨਾ ਪਾਰੇ ਪੈਸੀ ਹਾਥੀਆਂ ਦੇ ਨਾਲ ਹੱਥੀ ਖਾਨੇ ਗੁੰਜਾਰਾ ਪਾਰੇ ਸੀ ਸੁੰਡਾਂ ਨਾਲ ਆਵਾਜ਼ ਕਰ ਕਰਕੇ ਇੰਸਤ ਹੀ ਹਜਰਦ ਹਜਾਰੇ ਇੰਸਤ ਹਾਸ ਰਹੇ ਨੇ ਹਿਣਕ ਰਹੇ ਨੇ ਹੈ ਕਈਏ ਘੋੜਾ ਰਾਜ ਕਈਏ ਬੜੀਆਂ ਉੱਚੀਆਂ ਨਸਲਾਂ ਦੇ ਹੈ ਰਾਜ ਹੈ ਰਾਜ ਦਾ ਅਰਥ ਕਰਨੇ ਭਾਈ ਹੈ ਕਈਏ ਘੋੜਾ ਰਾਜ ਕਈਏ ਉੱਚੀਆਂ ਜਾਤਾਂ ਦੇ ਉੱਚੀਆਂ ਸ਼੍ਰੇਣੀਆਂ ਦੇ ਘੋੜੇ ਮੈਂ ਕੱਲ ਵੀ ਤਾਂ ਕਹੀ ਸੀ ਐਵੇਂ ਇਹੇ ਜਿਹੇ ਘੋੜੇ ਨਹੀਂ ਇਹੇ ਜੇ ਠੱਡੂ ਨਹੀਂ ਜਿਹੜੇ ਮੁਰੰਡੇ ਤੋਂ ਕਰਾਲੀ ਨੂੰ ਠਾਂਗੇ ਨਾਲ ਜੁੜਦੇ ਹੁਣ ਰਾਜ ਖੇੜਾ ਕੋ ਸਤਨਾਮ ਉੱਚੀਆਂ ਸ਼ਰੇਣੀਆਂ ਦੇ ਘੋੜੇ ਹਿਸਤ ਹੀ ਹੈ ਰਾਜ ਹੈ ਕਈਏ ਘੋੜਾ ਰਾਜ ਕਈਏ ਉੱਚੀਆਂ ਕੁਲਾਂ ਦੇ ਚੰਗੀਆਂ ਨਸਲਾਂ ਦੇ ਹਿਣ ਕਰ ਰਹੇ ਨੇ ਕਿੰਨੇ ਹਜ਼ਾਰੇ ਦੋ ਚਾਰ ਦਸ਼ਵੀ ਨਹੀਂ ਜਿਨ੍ਹਾਂ ਦੇ ਘੋੜ ਥਾਨਿਆਂ ਵਿੱਚ ਹਜ਼ਾਰਾਂ ਘੋੜੇ ਬੜੀਆਂ ਚੰਗੀਆਂ ਚੰਗੀਆਂ ਅਰਬੀ ਨਸਲਾਂ ਦੇ ਹਿੰਕ ਰਹੇ ਹਨ ਪੂਤੇ ਭਵਿੱਖ ਭਵਾਨ ਕੇ ਭੂਤ ਇਹਨੇ ਤਿੰਨ ਕਾਲ ਭਾਈ ਭੂਤ ਭਵਿੱਖ ਭਵਾਨ ਤਿੰਨੇ ਟੈਨਸ਼ਨ ਹੈ ਨਾ ਲੰਘ ਚੁੱਕੇ ਸਮਾ ਵਰਤਮਾਨ ਸਮਾ ਆਉਣ ਵਾਲਾ ਸਮਾ ਭਵਿੱਖ ਕਾਲ ਕਹਿੰਦੇ ਆਉਣ ਵਾਲੇ ਫਿਊਚਰ ਟੈਨਸ਼ਨ ਨੂੰ ਭੂਤ ਕਹਿੰਦੇ ਪਾਸਟ ਟੈਨਸ਼ਨ ਨੂੰ ਜੋ ਲੰਘ ਚੁੱਕੇ ਸਮਾ ਭਵਾਨ ਕਹਿੰਦੇ ਨੇ ਵਰਤਮਾਨ ਪ੍ਰੈਜੈਂਟ ਟੈਨਸ ਹੂਤ ਭਵਿਖ ਭਵਾਨ ਕੇ ਪੂਰ ਸ੍ਰੀ ਗੁਰੂ ਗੋਬਿੰਦ ਸਿੰਘ ਕਹਿੰਦੇ ਉਹ ਭੀਮ ਚੰਦਾ ਤੂੰ ਤਾਂ ਇੱਥੇ ਦਸ਼ਵੀਂ ਸਾਲ ਰਾਜ ਕਰਕੇ ਪਹਾੜੀਆਂ ਦੇ ਉੱਤੇ ਚਲੇ ਜਾਣਾ ਆ ਜਿਨ੍ਹਾਂ ਦਾ ਉੱਪਰ ਜ਼ਿਕਰ ਕੀਤਾ ਲੱਖਾਂ ਘੋੜੇ ਲੱਖਾਂ ਹਾਥੀ ਲੱਖਾਂ ਨਗਾਰੇ ਦਰਵਾਜਿਆਂ 'ਚ ਵੱਜਦੇ ਨੇ ਸਾਰੇ ਦੇਸ਼ ਇਹਨਾਂ ਨੇ ਜਿੱਤ ਲਏ ਉਹ ਨਾ ਤਾਂ ਪਿੱਛੇ ਹੋਏ ਹੋਏ ਕੋਈ ਗਿਣ ਸਕਦਾ ਨਾ ਜਿੰਨੇ ਹੁਣ ਹੈ ਉਹਨਾਂ ਦੀ ਗਿਣਤੀ ਹੋ ਸਕਦੀ ਹੈ ਓ ਰਾਜਿਆ ਗਾਹਾਂ ਨੂੰ ਵੀ ਪਤਾ ਨਹੀਂ ਇਹੋ ਜੇ ਬਾਦਸ਼ਾਹ ਜੇਤੂ ਕਿੰਨੇ ਹੋਣਗੇ ਕੌਣ ਗਿਣ ਨਹੀਂ ਜਾਤ ਵਿਚਾਰ ਕੌਣ ਗਣੇ ਕੌਣ ਕਰ ਸਕਦਾ ਹੈ ਗਿਣਤੀ ਦਸਮ ਗ੍ਰੰਥ ਪੜੋ ਭਾਵ ਰਸਾਂ ਅੰਮ੍ਰਿਤ ਪੜੋ ਵਿਚਾਰ ਸਾਗਰ ਪੜੋ ਗੁਰਸ਼ਿਕ ਪਿਆਰਿਓ ਅਧਿਆਤਮ ਰਮੈਣ ਪੜੋ ਕੀ ਲਿਖਿਆ ਰਾਜਿਆਂ ਦਾ ਐ ਸਮੁੰਦਰ ਦੇ ਕੰਢੇ ਬੈਠੇ ਹੋ ਨਾ ਤੁਸੀਂ ਟਾਪੂਏ ਨੇ चार चबेरे समुद्र है सात समुद्र ने किसे साइंसदान तो पूछो कीने पटे थे कीने बनाए ने कितों बने ने समुद्र नहर पटके के बनानी है खारे पटके के बनाने ने शिवरे थोड़ी पटके के बनानी पई है समुद्र पढ़ो जरा अध्यात्म रामायण पढ़ो दशम ग्रंथ पता लगे समुद्र जिनके रथ नेम दरार नुसे सर सागर है अब लो जग माही ਜਿਨ ਕੇ ਰੱਥ ਐਸੇ ਸੂਰ ਵੀ ਰਹੇ ਜਿਨ੍ਹਾਂ ਦੇ ਰੱਥ ਸੀ ਨਾ ਨੇਮ ਬਹੁਤ ਪਿਆਰ ਨਾਲ ਸੁਣਿਓ ਗ੍ਰੰਥੀ ਸਿੰਘ ਗਿਆਨੀ ਸਿੰਘ ਉਹਨਾਂ ਦੇ ਚਰਨਾਂ ਵਿੱਚ ਨੇਮ ਸ਼ਬਦ ਆਪਣੇ ਪੰਜਾਬ ਵਿੱਚ ਹੁੰਦੇ ਸੀ ਰੱਥ ਤੇ ਗੱਡੇ ਉਹਨਾਂ ਦੇ ਹੁੰਦੇ ਸੀ ਪਹੀਏ ਉਹਨਾਂ ਪਹੀਆਂ ਉੱਤੇ ਲੋਹੇ ਦਾ ਚੜਿਆ ਹੁੰਦਾ ਸੀ ਹਾਲ ਯਾਦ ਕਰਿਓ ਪੰਜਾਬ ਨੂੰ ਲੋਹੇ ਦਾ ਆਪ ਚੜਾਉਂਦੇ ਸੀ ਨਾ ਹਾਲ ਮਿਸ਼ਰੀਆਂ ਤੋਂ ਰਾਥਾਂ ਦੇ ਵੀ ਤੇ ਗੱਡਿਆਂ ਦੇ ਵੀ ਲੋਹੇ ਦਾ ਇੱਕ ਪੀਸ ਚਾਰ ਸਵੇਰੇ ਗੋਲ ਕੁੰਡਲ ਉਹੀ ਲੱਗਦਾ ਹੁੰਦਾ ਸੀ ਧਰਤੀ ਨੂੰ ਤਾਂ ਕਿ ਲੱਕੜੀ ਘਸੇ ਨਾ ਲਓ ਜਿਹੜਾ ਉਸ ਗੱਡੇ ਦਾ ਹਾਲ ਹੈ ਨਾ ਉਹ ਲੋਹੇ ਦਾ ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨੇਮ ਲਿਖਿਆ ਅਜਖੇ ਆਖੋ ਸਤਿਨਾਮ ਸ੍ਰੀਮ ਕੇਵਲ ਇੱਕ ਜਗ ਹੈ ਇਹ ਨੇਮ ਸ਼ਬਦ ਜਿਹਦਾ ਅਰਥ ਹਾਲ ਹੈ ਨਾ ਗੱਡੇ ਦਾ ਉਹ 1430 ਸਵੇਰ ਵਿੱਚ ਇੱਕ ਵਾਰ ਆਇਆ ਤੇ ਹੁਣ ਮੈਂ ਦੱਸਣਾ ਨਹੀਂ ਤੁਸੀਂ ਆਪੇ ਢੋਲ ਲਿਓ ਕੋਈ ਸਾਧਨਾ ਆਵੜ ਪੜੋ ਅਧਿਆਤਮ ਰਮਾਇਣ ਵਿੱਚ ਪੰਡਿਤ ਗੁਲਾਬ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਜਿਨ ਕੇ ਰਥ ਨੇਮ ਦਰਾਰ ਨਸੇ ਜਿਨ੍ਹਾਂ ਦੇ ਰਥਾਂ ਦੇ ਪਹੀਆਂ ਦੇ ਉੱਪਰ ਚੜੇ ਹੋਏ ਲੋਹੇ ਦੇ ਨੇਮ ਹਾਲ ਜਿੱਥੇ ਨੂੰ ਉਹ ਰਥ ਲੰਘੇ ਦਰਾੜ ਐਨੇ ਇੰਨੀ ਧਰਤੀ ਪਾਟ ਗਈ कि आज तक सत समुद्र बने हुए ने आज आखो के आखो सतनाम श्री जिनके रथ नेम दरारण से सत सागर है अब लो जगमाही जिन चापन कोशन के बल से सब सैल बटोर थरे थर माही लाइना बच लगे पे पहाड़ देखे हिमालय पर्वत कि लाइन च लगे हुए कि मैं एक गां कि बिठाते ਇਹਦਾ ਪ੍ਰਮਾਣ ਤੁਹਾਨੂੰ ਗਾਹਾ ਆਊਗਾ ਸਲਾਈਆਂ ਵਿੱਚ ਕਰ ਪਰਬਤ ਪੰਖ ਹਲੇ ਨਾ ਹਲेंगे। ਇਹੀ ਪ੍ਰਮਾਣ ਕੇ ਆਊਗਾ ਉਹ ਸੂਰਬੀਰਾਂ ਨੇ ਮਾਰ-ਮਾਰ ਕੇ ਤੀਰ ਪਰਬਤਾਂ ਨੂੰ ਉਡਾ ਉਡਾ ਕੇ ਖੁੰਝੇ ਲਾ ਦਿੱਤਾ ਪਰ ਸੂਰਬੀਰਾਂ ਦੇ ਪੈਰ ਨਹੀਂ ਹਿੱਲੇ ਕਰ ਪਰਬਤ ਪੰਖ ਹਲੇ ਨਾ ਹਲेंगे। ਐਸੇ ਸੂਰਬੀਰ ਉਹਨਾਂ ਨੂੰ ਜੰਗ ਦੇ ਮੈਦਾਨ ਵਿੱਚੋਂ ਕੋਈ ਹਲਾ ਨਹੀਂ ਸਕਿਆ। जिनके रत्न नेम दरारन से स सागर हैं अब लो जग माही जिन चापन क्वेश्चन के बल से सब सैल बटोर धरे तर माही ओए आज तक अर्थ ग्रेविटी तो ऊपर चले गए हाथी उड़ाए हुए पर मन ए जग भीतर नाहे रहे तू केड़े बाग दी मूली है उना बल देख जिन्होंने आ काम कीते ਉਹਨਾਂ ਦਾ ਨੌ ਨਿਸ਼ਾਨੀ ਹੈ ਤੇ ਇੱਕ ਸ਼ਬਦ ਸੁਣਾਉਂਦੇ ਹੁੰਦੇ ਸੀ ਵੱਡੇ ਮਹਾਂਪੁਰਸ਼ ਕਹਿੰਦੇ ਉਹ ਮਾਨ ਕਾਨੂੰ ਕਰਦੇ ਪਾਪਾਂ ਦੇ ਖਲਵਾੜੇ ਬਧੇ ਨਾ ਧਰਮ ਦੀ ਬੱਧੀ ਪੂਰੀ ਜਿਕਰੀਏ ਦੇ ਤਨ ਕੀੜੇ ਪਾਏ ਉਹਨੂੰ ਕਰਨੀ ਮਿਲੀ ਨਾ ਕਰਲੀ ਸਮਸਤ ਬ੍ਰੇਜ ਦੀ ਖਲ ਲੁਆਤੀ ਤੇ ਮਨਸੂਰ ਚੜਾਇਆ ਸੂਲੀ ਓਏ ਬੰਦਿਆ ਉਨੇ ਆਪਣੇ ਭਗਤਾਂ ਨਾਲ ਆ ਕੁਝ ਕੀਤਾ ਤੂੰ ਕਿਹੜੇ ਬਾਗ ਦੀ ਮੋਹਣੀ ਤੇਰੀ ਡੇਢ ਪਾ ਚੂਨ ਰਸ ਚਬਾਰੇ ਰਸੋਈ ਮਾਰਜ ਕਹਿੰਦੇ ਜੀਤ ਪੈ ਰੇ ਸਭ ਦੇਸ਼ ਦਸਾਨ ਕੋ ਬਾਜ ਢੋਲ ਮਰਦੰਗ ਨਗਾਰੇ ਗੁੰਜਤ ਗੂੜ ਗਜਾਨ ਕੇ ਸੁੰਦਰ ਹਿਸਤ ਹੀ ਹੈ ਰਾਜ ਹਜ਼ਾਰੇ ਪੂਤ ਭਵਿਕ ਪਵਹਨ ਕੇ ਭੂਪਤ ਓ ਪੂਪਤ ਰਾਜਾ ਲੰਘ ਚੁੱਕੇ ਸਮੇਂ ਦੇ ਵਰਤਮਾਨ ਸਮੇਂ ਦੇ ਆਉਣ ਵਾਲੇ ਸਮੇਂ ਵਿੱਚ ਕੌਣ ਗਿਣੂਗਾ ਕਿ ਕਿੰਨੇ ਕੋ ਹੋ ਚੁੱਕੇ ਹਨ ਸ੍ਰੀ ਪਤ ਸ੍ਰੀ ਭਗਵਾਨ ਪਜੇ ਬਿਨ ਬਸ ਹੋਲੇ ਏਡੇ ਏਡੇ ਕਉਣ ਵੀ ਹੈਗੇ ਏਡੇ ਏਡੇ ਗਾਹ ਨੂੰ ਵੀ ਹੋਣਗੇ ਪਰ ਸ੍ਰੀ ਪਤ ਸ੍ਰੀ ਕਈਏ ਲక్ష్ਮੀ ਪਤ ਕਈਏ ਪਤੀ ਸ੍ਰੀ ਪਤ ਦਾ ਅਰਥ ਪਰਮੇਸ਼ਰ ਵਾਇਗਰੂ ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਕੀ ਲਿਖਿਆ ਮਾਦੂ ਸ਼ਬਦ ਪੜ੍ਹ ਦੇਣ ਜਿਾਕੀ ਸਿੰਘਾ ਸ्रोत ਸੁਣਿਆ ਹੋਣਾ ਮੇਰੇ ਮਾਦੋ ਜੀ ਮਾਦੋ ਕੌਣ ਹੁੰਦਾ ਹੈ ਕਿਤੇ ਫਲਾੌਰ ਦਾ ਬਾਣੀਆ ਨਹੀਂ ਹੁੰਦਾ